ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਕੋਈ ਵੀ ਪ੍ਰੇਮੀ ਜਾਂ ਕੋਈ ਵੀ ਸ਼ਰਧਾਲੂ, ਕੋਈ ਵੀ ਬਾਬਾ ਜੀ ਦਾ ਸਿੱਖ ਕੇਕ ਨਾ ਕੱਟੇ। ਇਹਨਾਂ ਸੰਗਤਾਂ ਵਾਸਤੇ ਲੰਗਰਾਂ ਦੇ ਪ੍ਰਬੰਧ ਢੁਕਵੇਂ ਕੀਤੇ ਗਏ ਆ। 26 ਜਨਵਰੀ ਨੂੰ ਇੱਕ ਬਹੁਤ ਵੱਡਾ ਵਿਸ਼ਾਲ ਨਗਰ ਕੀਰਤਨ ਸਵੇਰੇ 10 ਵਜੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਰੰਭ ਹੋਵੇਗਾ। ਸ਼ਾਮ ਤਕਰੀਬਨ 7 ਵਜੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਆਣ ਕੇ ਸਮਾਪਤ ਹੋਵੇਗਾ। ਇਹਦੇ ਸਬੰਧ ਵਿੱਚ ਸੰਗਤਾਂ ਬਹੁਤ ਦੇਸ਼ਾਂ ਵਿਦੇਸ਼ਾਂ ਤੋਂ, ਦੂਰੋਂ ਨੇੜਿਓਂ ਬਾਬਾ ਜੀ ਦੇ ਸੇਵਕ ਬਹੁਤ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ 27 ਜਨਵਰੀ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਸਬੰਧ ਦੇ ਵਿੱਚ ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਵੀ ਸ਼ਰਧਾ ਭਾਵਨਾ ਨਾਲ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਤਾਂ ਕੀ ਕੀ ਤਿਆਰੀਆਂ ਜੋ ਨੇ ਜਨਮ ਦਿਹਾੜੇ ਨੂੰ ਲੈ ਕੇ ਚੱਲ ਰਹੀਆਂ ਨੇ, ਗੱਲਬਾਤ ਕਰਾਂਗੇ। ਮੇਰੇ ਨਾਲ ਮੈਨੇਜਰ ਸਰਦਾਰ ਜਤਿੰਦਰਪਾਲ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਮ ਦਿਹਾੜੇ ਦੇ ਸਬੰਧ ਦੇ ਵਿੱਚ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿਖੇ ਕਿਹੜੀਆਂ-ਕਿਹੜੀਆਂ ਤਿਆਰੀਆਂ ਜੋ ਚੱਲ ਰਹੀਆਂ?
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ 27 ਜਨਵਰੀ 2026 ਨੂੰ ਬੜਾ ਹੀ ਸ਼ਰਧਾ ਪੂਰਵਕ ਧੂਮ-ਧਾਮ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਜਾ ਰਿਹਾ ਆ। ਇਹਦੇ ਸਬੰਧ ਵਿੱਚ ਸੰਗਤਾਂ ਬਹੁਤ ਦੇਸ਼ਾਂ ਵਿਦੇਸ਼ਾਂ ਤੋਂ, ਦੂਰੋਂ ਨੇੜਿਓਂ ਬਾਬਾ ਜੀ ਦੇ ਸੇਵਕ ਬਹੁਤ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਨੇ। ਇਹਨਾਂ ਸੰਗਤਾਂ ਵਾਸਤੇ ਲੰਗਰਾਂ ਦੇ ਪ੍ਰਬੰਧ ਢੁਕਵੇਂ ਕੀਤੇ ਗਏ ਆ, ਰਿਹਾਇਸ਼ੀ ਪ੍ਰਬੰਧ ਕੀਤੇ ਗਏ ਆ, ਮੈਡੀਕਲ ਸਹੂਲਤਾਂ ਦੇ ਪ੍ਰਬੰਧ ਕੀਤੇ ਗਏ ਆ, ਟ੍ਰੈਫਿਕ ਦੇ ਪ੍ਰਬੰਧ ਕੀਤੇ ਗਏ ਆ। ਇਸ ਤਰ੍ਹਾਂ ਹਰੇਕ ਕਿਸੇ ਵੀ ਯਾਤਰੂ ਨੂੰ ਕੋਈ ਵੀ ਮੁਸ਼ਕਲ ਨਾ ਆਵੇ, ਹਰ ਕਿਸਮ ਦਾ ਢੁਕਵਾਂ ਪ੍ਰਬੰਧ ਕੀਤਾ ਗਿਆ ਸੰਗਤ ਵਾਸਤੇ।
ਕਿਹੜੇ-ਕਿਹੜੇ ਸਮਾਗਮ ਜੋ ਉਲੀਕੇ ਗਏ?
ਸਮਾਗਮ ਇਸ ਵਾਰ ਤਿੰਨ ਹੀ ਇਵੈਂਟਸ, ਜਿਸ ਤਰ੍ਹਾਂ ਮੈਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਆ ਵੀ ਬਾਬਾ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਐਤਕੀਂ ਅਸੀਂ ਗੁਰਬਾਣੀ ਕੰਠ ਮੁਕਾਬਲਾ ਵੀ ਕਰਵਾਇਆ ਆ। ਨੰਬਰ 2 ਤੇ ਅਸੀਂ ਸਵਾਲ ਜਵਾਬਾਂ ਦਾ ਮੁਕਾਬਲਾ ਵੀ ਕਰਵਾਇਆ ਆ, ਜਿਹਨੂੰ ਕੁਇਜ਼ ਪ੍ਰੋਗਰਾਮ ਆਖ ਦਿੰਦੇ ਆ। ਨੰਬਰ 3 ਅੱਜ ਜੋ ਚੱਲਣ ਡਿਆ ਆ, ਸੁੰਦਰ ਦਸਤਾਰ ਅਤੇ ਸੁੰਦਰ ਦਮਾਲੇ ਦਾ ਮੁਕਾਬਲਾ ਚੱਲ ਰਿਹਾ ਆ। ਇਹ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਸੰਬੰਧਿਤ ਪ੍ਰੋਗਰਾਮ ਆ ਪਹਿਲਾਂ ਦੇ। 26 ਜਨਵਰੀ ਨੂੰ ਇੱਕ ਬਹੁਤ ਵੱਡਾ ਵਿਸ਼ਾਲ ਨਗਰ ਕੀਰਤਨ ਸਵੇਰੇ 10 ਵਜੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਰੰਭ ਹੋਵੇਗਾ। ਸ਼ਾਮ ਤਕਰੀਬਨ 7 ਵਜੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਆਣ ਕੇ ਸਮਾਪਤ ਹੋਵੇਗਾ ਅਤੇ 27 ਤਰੀਕ ਨੂੰ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਵਿਖੇ ਵੱਡੀ ਪੱਧਰ 'ਤੇ ਅੰਮ੍ਰਿਤ ਸੰਚਾਰ ਕੀਤਾ ਜਾ ਰਿਹਾ ਆ। ਸੰਗਤਾਂ ਵੱਧ ਤੋਂ ਵੱਧ ਉਹਦੇ ਵਿੱਚ ਆਣ ਕੇ ਅੰਮ੍ਰਿਤਪਾਨ ਕਰਕੇ ਲਾਹਾ ਪ੍ਰਾਪਤ ਕਰਨ। ਇਸ ਤੋਂ ਇਲਾਵਾ 26 ਤਰੀਕ ਦੀ ਸ਼ਾਮ ਨੂੰ ਹੀ ਤਕਰੀਬਨ 6 ਵਜੇ ਸਟੇਜ ਵੱਡੀ ਆਰੰਭ ਹੋਵੇਗੀ ਗੁਰਮਤਿ ਸਮਾਗਮ ਦੀ, ਜਿਹੜੀ ਰਾਤ ਨੂੰ ਤਕਰੀਬਨ 11, 11:30 ਵਜੇ ਤੱਕ ਸਮਾਪਤ ਹੋਵੇਗੀ। ਅਗਲੇ ਦਿਨ ਸਵੇਰੇ 27 ਤਰੀਕ ਨੂੰ ਆਰੰਭ ਹੋਵੇਗੀ ਅਤੇ ਫਿਰ ਰਾਤ ਨੂੰ ਸਮਾਪਤੀ 12, 11, 12 ਵਜੇ ਦੇ ਕਰੀਬ ਸਮਾਪਤੀ ਹੋਵੇਗੀ।
ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਬਹੁਤ ਸਾਰੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ ਤਾਂ ਖਾਸ ਸੰਗਤਾਂ ਕੇਕ ਲੈ ਕੇ ਆਉਂਦੀਆਂ ਨੇ, ਉਹਨਾਂ ਲਈ ਕੁਝ ਜਾਣਕਾਰੀ ਜੋ ਹੈ ਉਹ ਸਾਹਮਣੇ ਆਈ ਹੈ, ਕੀ ਹੈ ਜਾਣਕਾਰੀ?
ਉਹਨਾਂ ਦੇ ਸੰਬੰਧ ਵਿੱਚ ਇਸ ਤਰ੍ਹਾਂ ਹੈ ਜੀ, ਆਪ ਜੀ ਨੇ ਬੜਾ ਵਧੀਆ ਸਵਾਲ ਕੀਤਾ ਆ। ਮੈਂ ਸੰਗਤਾਂ ਨੂੰ ਅਪੀਲ ਦੇ ਰੂਪ ਵਿੱਚ ਬੇਨਤੀ ਕਰਦਾ ਹਾਂ ਕਿ ਗੁਰਦੁਆਰਾ ਸਾਹਿਬ ਜੀ ਦੀ ਹਦੂਦ ਦੇ ਅੰਦਰ ਅਤੇ ਬਾਹਰ ਕਿਤੇ ਵੀ ਕੇਕ ਕੱਟਣ ਦੀ ਆਪਾਂ ਨੂੰ ਪ੍ਰਥਾ ਬੰਦ ਕਰਨੀ ਚਾਹੀਦੀ ਹੈ, ਗੁਰਮਤਿ ਦੇ ਅਨੁਕੂਲ ਨਹੀਂ ਗੀ। ਸੋ ਇਸ ਵਾਸਤੇ ਸਾਨੂੰ ਹੈੱਡ ਆਫਿਸ ਤੋਂ ਵੀ ਇਹੀ ਹੁਕਮ ਆ ਵੀ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਕੋਈ ਵੀ ਪ੍ਰੇਮੀ ਜਾਂ ਕੋਈ ਵੀ ਸ਼ਰਧਾਲੂ, ਕੋਈ ਵੀ ਬਾਬਾ ਜੀ ਦਾ ਸਿੱਖ ਕੇਕ ਨਾ ਕੱਟੇ। ਬਾਬਾ ਜੀ ਦੇ ਸ਼ਰਧਾਲੂ ਸੇਵਕ ਬਹੁਤ ਵਧੀਆ ਨੇ ਅਤੇ ਉਹ ਸਾਡੀ ਅਪੀਲ, ਸਾਡੀ ਬੇਨਤੀ ਵੀ ਪ੍ਰਵਾਨ ਕਰ ਲੈਂਦੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਇਹੀ ਬੇਨਤੀ ਕਰਦਾ ਹਾਂ ਵੀ ਬਿਲਕੁਲ ਐਤਕੀ ਕੇਕ ਨਾ, ਕੋਈ ਪੇਸਟਰੀਆਂ ਨਾ ਲੈ ਕੇ ਆਵੇ। ਜਿਹਨੇ ਸੇਵਾ ਕਰਨੀ ਆ ਹੋਰ ਫਰੂਟ ਦੀ ਸੇਵਾ ਕਰ ਲਵੇ, ਹੋਰ ਲੱਖਾਂ ਸੇਵਾਵਾਂ ਹੁੰਦੀਆਂ ਨੇ ਜਿਹਨਾਂ ਸੰਗਤਾਂ ਨੂੰ ਲਾਭ ਦਿੱਤਾ ਜਾ ਸਕਦਾ। ਨੰਬਰ 2 'ਤੇ ਅਪੀਲ ਇਹ ਆ ਵੀ ਜੀ ਸੰਗਤ ਜਿਹੜੀ ਆ ਨਾ ਬੜੀ ਵੱਡੀ ਪੱਧਰ 'ਤੇ ਬਾਬਾ ਜੀ ਦੇ ਪੁੱਜਦੀ ਆ। ਇਹਦੇ ਵਿੱਚ ਬਜ਼ੁਰਗ, ਮਾਤਾ, ਭੈਣਾਂ, ਬੱਚੇ, ਵੀਰ, ਬੁੱਢੇ ਬਜ਼ੁਰਗ ਵੀ ਹੁੰਦੇ ਆ। ਉਹਨਾਂ ਨੂੰ ਪ੍ਰਬੰਧਕਾਂ ਦੇ ਨਾਲ ਉਹ ਸਹਿਯੋਗ ਕਰੇ ਸੰਗਤ, ਜਿਹਦੇ ਨਾਲ ਕੋਈ ਵੀ ਜਿੱਧਰ ਨੂੰ ਉਹਨਾਂ ਦੇ ਰਾਹ ਬਣਾਏ ਗਏ ਆ ਮੱਥਾ ਟੇਕਣ ਵਾਸਤੇ, ਜਿਹੜੀ ਲਾਈਨ ਬਣਾਈ ਗਈ ਆ, ਉਹ ਮੱਥਾ ਟੇਕਣ ਉਸੇ 'ਚ ਜਾ ਕੇ ਅੱਗੋਂ ਪਿੱਛੋਂ ਵਿੱਚ ਵੜ ਕੇ, ਕਿਉਂਕਿ ਸਾਡਾ ਹਰ ਐਤਵਾਰ ਬਾਬਾ ਜੀ ਦਾ ਚੁਪਹਿਰਾ ਸਾਹਿਬ ਦੇ ਰੂਪ ਵਿੱਚ ਮਨਾਇਆ ਜਾਂਦਾ ਐਤਵਾਰ ਦਾ ਦਿਹਾੜਾ। ਸਾਨੂੰ ਇਹਦਾ ਖਾਸਾ ਤਜਰਬਾ ਹੋ ਗਿਆ ਆ ਵੀ ਸੰਗਤ ਕਿੱਥੋਂ ਕਿੱਥੋਂ ਸਾਡੇ ਨਾਲ ਸਹਿਯੋਗ ਕਰਦੀ, ਕਿੱਥੋਂ ਕਿੱਥੋਂ ਨਹੀਂ ਕਰਦੀ। ਸੰਗਤ ਦਾ ਵੱਧ ਤੋਂ ਵੱਧ ਯਤਨ ਹੁੰਦਾ ਵੀ ਅੱਜ ਕੱਲ੍ਹ ਕਿਸੇ ਕੋਲ ਸਮਾਂ ਹੈਗਾ ਨਹੀਂ ਗਾ, ਵੀ ਉਹ ਇਹ ਕੋਸ਼ਿਸ਼ ਕਰਦੀ ਆ ਵੀ ਮੈਂ ਘੱਟ ਸਮੇਂ 'ਚ ਦਰਸ਼ਨ ਕਰਕੇ ਬਾਬਾ ਜੀ ਦੇ ਜਲਦੀ ਜਲਦੀ ਨਿਕਲ ਜਾਵਾਂ, ਪਰ ਇਹ ਜਿਹਾ ਤਰੀਕਾ ਬਿਲਕੁਲ ਗਲਤ ਆ। ਅਸੀਂ ਕਹਿੰਦੇ ਸਹਿਜ ਦੇ ਵਿੱਚ ਆਓ, ਬਾਬਾ ਜੀ ਦੇ ਦਰਸ਼ਨ ਕਰੋ, ਜਿੱਧਰ ਨੂੰ ਪ੍ਰਬੰਧਕ ਕਹਿੰਦੇ ਆ ਉੱਧਰੋਂ ਆਊਟ ਬਾਹਰ ਨੂੰ ਐਗਜ਼ਿਸਟ ਹੋ, ਅਤੇ ਜਿਹਦੇ ਨਾਲ ਕਿਸੇ ਵੀ ਦੂਸਰੀ ਸੰਗਤ ਨੂੰ ਕੋਈ ਡਿਸਟਰਬੈਂਸ ਨਾ ਆਵੇ। ਇਹ ਮੇਰੀ ਅਪੀਲ ਆ ਅਤੇ ਮੇਰੀ ਬੇਨਤੀ ਵੀ ਆ। ਸੰਗਤਾਂ ਦੇ ਮਨ ਦੇ ਵਿੱਚ ਬਾਬਾ ਜੀ ਦੇ ਜਨਮ ਦਿਹਾੜੇ ਪ੍ਰਤੀ ਬੜਾ ਵੱਡਾ ਉਤਸ਼ਾਹ ਆ। ਜਿਸ ਤਰ੍ਹਾਂ ਅੱਜ ਬੜੀਆਂ ਫੋਨ ਕਾਲਸ ਆ ਰਹੀਆਂ ਨੇ, ਆਹ ਸਜਾਵਟੀ ਫੁੱਲਾਂ ਦੀ ਅੱਜ ਸਜਾਵਟ ਕੱਲ੍ਹ ਦੀ ਸ਼ੁਰੂ ਹੋ ਗਈ ਆ, ਫਰੈਸ਼ ਫੁੱਲਾਂ ਦੀ ਸਜਾਵਟ ਸ਼ੁਰੂ ਹੋ ਗਈ ਆ ਅਤੇ ਸੰਗਤਾਂ ਬਹੁਤ ਸਲਾਹਨਾ ਕਰ ਰਹੀਆਂ ਨੇ। ਇਹ ਸਾਰੇ ਪ੍ਰਬੰਧ ਮਾਨਯੋਗ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਦੀ ਅਗਵਾਈ ਵਿੱਚ ਹੋ ਰਹੇ ਨੇ।
ਵਾਹਿਗੁਰੂ ਜੀ
ਇੱਕ ਹੋਰ ਵੱਡੀ ਸਮੱਸਿਆ ਆਉਂਦੀ ਹੈ ਜਦੋਂ ਲੰਗਰ ਲਗਾਏ ਜਾਂਦੇ ਨੇ ਸੰਗਤਾਂ ਦੇ ਵੱਲੋਂ, ਬਾਹਰ ਕੋਈ ਵੀ ਕਿਤੇ ਵੀ ਟਰਾਲੀ ਖੜੀ ਕਰ ਦਿੰਦਾ, ਜਿਸ ਦੇ ਨਾਲ ਸੰਗਤਾਂ ਜਦੋਂ ਅੰਦਰ ਨਤਮਸਤਕ ਹੋਣ ਪਹੁੰਚਦੀਆਂ ਤੇ ਵੱਡੀ ਬਾਹਰ ਜਾਮ ਦੀ ਸਮੱਸਿਆ ਲੱਗੀ ਰਹਿੰਦੀ ਹੈ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਹਰ ਕਿਤੇ ਜਿੱਥੇ ਵੀ ਉਹਨਾਂ ਨੂੰ ਮਿਲਦੀ ਹੈ, ਬਾਹਰ ਸੜਕਾਂ ਤੇ ਹੀ ਲੰਗਰ ਲਗਾਉਣੇ ਸ਼ੁਰੂ ਕਰ ਦਿੰਦੇ।
ਅਸਲ ਨਾਲ ਜੀ ਬਾਬਾ ਜੀ ਦੀ ਸੰਗਤ ਦੀ ਆਪੋ ਆਪਣੀ ਭਾਵਨਾ ਹੁੰਦੀ ਆ। ਐਤਕੀ ਜਿੰਨੀ ਕੁ ਬਾਬਾ ਜੀ ਦੇ ਵੱਡੇ ਪ੍ਰਬੰਧ ਆ ਤੇ ਬਾਬਾ ਜੀ ਖੁਦ ਆਪ ਹੀ ਕਰਦੇ ਆ ਸ਼ਹੀਦ ਸਿੰਘ ਜੀ। ਅਸੀਂ ਚਲੋ ਦੁਨਿਆਵੀ ਤੌਰ 'ਤੇ ਐਤਕੀ ਬੜੀ ਜ਼ਿਆਦਾ ਸੰਜੀਦਾ ਹੋ ਕੇ ਹਰ ਚੀਜ਼ ਨੂੰ ਬਰੀਕੀ ਨਾਲ ਘੋਖ ਕੇ ਐਤਕੀ ਲੰਗਰਾਂ ਦਾ ਜਿਹੜੀ ਜਗ੍ਹਾ ਆ ਵੱਖ-ਵੱਖ ਭਾਗਾਂ ਵਿੱਚ ਵੰਡੀ ਆ ਤੇ ਸੜਕ ਤੋਂ ਕੋਸ਼ਿਸ਼ ਕੀਤਾ ਪਿਛਾਂਹ ਕੀਤਾ ਜਾਵੇ, ਪਰ ਫਿਰ ਵੀ ਜੇ ਕੋਈ ਅਚਨਚੇਤ ਲਿਆ ਕੇ ਲੰਗਰ ਲਾਉਂਦਾ ਤਾਂ ਉਹਨੂੰ ਅਸੀਂ ਸਖਤੀ ਨਾਲ ਮਨਾ ਵੀ ਕਰਾਂਗੇ। ਇਹੀ ਆਪਣੀ ਕੋਸ਼ਿਸ਼ ਹੋਊਗੀ ਵੀ ਸੰਗਤ ਵੱਧ ਤੋਂ ਵੱਧ ਟ੍ਰੈਫਿਕ ਨਾ ਜਾਮ ਕਰੇ ਜੀ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ ਤਾਂ ਸੰਗਤ ਦੇ ਵਿੱਚ ਉਤਸ਼ਾਹ ਹੈ। ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚਦੀਆਂ ਨੇ ਤੇ ਵੱਖ-ਵੱਖ ਤਰ੍ਹਾਂ ਦੇ ਜੋ ਸਮਾਗਮ ਨੇ ਉਹ ਉਲੀਕੇ ਗਏ ਨੇ। ਬੱਚਿਆਂ ਨੂੰ ਸਿੱਖੀ ਸਰੂਪ ਦੇ ਨਾਲ ਜੋੜਨ ਲਈ ਮੁਕਾਬਲੇ ਕਰਵਾਏ ਜਾ ਰਹੇ ਨੇ। ਤਾਂ ਅਪੀਲ ਜਿਹੜੀ ਹੈ ਇਸ ਵਾਰ ਖਾਸ ਕੀਤੀ ਜਾ ਰਹੀ ਹੈ ਕਿ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਅੰਦਰ ਕੋਈ ਵੀ ਕੇਕ ਜੋ ਹੈ ਜਾਂ ਫਿਰ ਪੇਸਟਰੀ ਹੈ ਉਹ ਨਾ ਲੈ ਕੇ ਆਵੇ, ਕਿਉਂਕਿ ਇਹ ਗੁਰਮਤ ਦੇ ਅਨੁਕੂਲ ਨਹੀਂ ਹੈ ਤੇ ਇਸ ਤਰ੍ਹਾਂ ਦਾ ਜੋ ਲੰਗਰ ਹੈ, ਇਸ ਤਰ੍ਹਾਂ ਦੇ ਜੋ ਪੇਸਟਰੀਆਂ ਜਾਂ ਕੇਕ ਨੇ ਅੰਦਰ ਨਾ ਕੱਟੇ ਜਾਣ। ਤਾਂ ਸੰਗਤਾਂ ਨੂੰ ਇਹ ਮੈਸੇਜ ਜੋ ਹੈ ਦਿੱਤਾ ਗਿਆ ਹੈ ਤਾਂ ਜੋ ਖੁਸ਼ੀ ਦੇ ਨਾਲ ਪੂਰੇ ਜੋ ਦੱਸ ਦਈਏ ਕਿ ਉਤਸ਼ਾਹ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ 27 ਜਨਵਰੀ ਨੂੰ ਮਨਾਇਆ ਜਾਵੇ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.